ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਵਾਲ ਕਿੱਦਾਂ ਲੰਬੇ ਕਰੀਦੇ ਆ ਤੇ ਝੜਨੋਂ ਕਿੱਦਾਂ ਹਟਾਈਦੇ ਆ। ਤੇ ਕਈਆਂ ਭੈਣਾਂ ਦੇ ਬਹੁਤ ਵਾਲ ਝੜਦੇ ਹਨਾ, ਤੇ ਇਹ ਤਰੀਕਾ ਮੈਂ ਆਪ ਖੁਦ ਅਜਮਾਇਆ ਹੋਇਆ ਮੈਂ ਆਪਣੇ ਉੱਪਰ, ਠੀਕ ਆ। ਤੇ ਮੇਰੇ ਵੀ ਵਾਲ ਝੜਨੇ ਬਿਲਕੁਲ ਬੰਦ ਹੋਏ ਆ, ਇਹ ਵੀ ਹੋਏ ਆ ਤੇ ਝੜਨੋਂ ਵੀ ਹਟੇ ਆ, ਠੀਕ ਆ ਜੀ। ਲਓ ਜੀ, ਮੈਂ ਲਿਆ ਹੁਣ ਸਮਾਨ ਜਿਹੜਾ, ਠੀਕ ਆ, ਵਾਲ ਲੰਬੇ ਕਰਨ ਵਾਲਾ, ਤੇ ਮੈਂ ਤੁਹਾਨੂੰ ਇਹ ਸਾਰਾ ਦੱਸਦੀ ਕੀ ਕੀ ਚੀਜ਼ ਆ। ਇਹ ਹੈਗੀ ਕਲੌਂਜੀ, ਜਿਹੜੀ ਆਪਾਂ ਅਚਾਰ ਦੇ ਵਿੱਚ ਪਾਉਂਦੇ ਆ, ਠੀਕ ਆ। ਤੇ ਇਹ ਹੈਗਾ ਮੇਥੀ ਦਾਣਾ, ਠੀਕ ਆ। ਇੱਕ ਮੇਥੀ ਹੁੰਦੀ ਨਾ, ਇਹ ਮੇਥੇ ਆ, ਮੇਥੇ, ਮੋਟੇ ਮੇਥੇ ਹੁੰਦੇ ਜਿਹੜੇ, ਉਹ ਆ, ਠੀਕ ਆ। ਇਹ ਹੈਗਾ ਪਾਊਡਰ, ਤੇ ਇਹ ਵੀ ਮੈਂ ਜ਼ਰੂਰ ਤੁਹਾਨੂੰ ਦੱਸਾਂਗੀ ਜੇ ਤੁਸੀਂ ਵੀਡੀਓ 'ਚ ਕਮੈਂਟ ਕਰਕੇ ਪੁੱਛੋਗੇ ਕਿ ਕਿਹੜੀ ਇਹ ਚੀਜ਼ ਵਾ, ਠੀਕ ਆ। ਤੇ ਇਹਦਾ ਮੈਂ ਸਮਾਨ ਲਿਆ ਕੇ ਫਿਰ ਤੁਹਾਨੂੰ ਉਹ ਵੀ ਦਿਖਾ ਲਾਂਗੀ ਕਿ ਇਹ ਕਿਹੜੀ ਚੀਜ਼ ਆ, ਠੀਕ ਆ। ਤੇ ਇੱਕ ਅੱਧੀ ਕੌਲੀ ਮੈਂ ਦਹੀਂ ਦੀ ਲੈ ਲਈ ਆ, ਠੀਕ ਆ। ਤੇ ਦੂਜੀ ਮੈਂ ਲੈਣੀ ਇੱਕ ਕੜਾਈ ਲੋਹੇ ਦੀ, ਲੋਹੇ ਦੀ ਕੜਾਈ ਹੋਵੇ, ਇਹਨੂੰ ਧੋਣਾ ਨਹੀਂ ਆ, ਠੀਕ ਆ। ਧੋਣਾ ਨਹੀਂ ਆ ਕਿ ਇੱਦਾਂ ਹੀ ਲੈਣੀ ਆ ਕੜਾਈ, ਠੀਕ ਆ। ਕਈ ਭੈਣਾਂ ਖੱਟੇ ਨਾਲ ਧੋ ਕੇ ਇਹਨੂੰ ਸਾਫ਼ ਕਰ ਲੈਂਦੀਆਂ, ਪਰ ਨਹੀਂ, ਇਹਨੂੰ ਖੱਟੇ ਨਾਲ ਬਿਲਕੁਲ ਨਹੀਂ ਧੋਣਾ। ਇੱਦਾਂ ਹੀ ਆਪਾਂ ਸਾਬਣ ਨਾਲ ਧੋ ਕੇ ਇੱਦਾਂ ਹੀ ਰੱਖ ਲੈਣੀ, ਠੀਕ ਆ। ਤੇ ਇਹਦੇ ਵਿੱਚ ਹੁਣ ਮੈਂ ਪਾਉਣੀਆਂ ਸਾਰੀਆਂ ਚੀਜ਼ਾਂ, ਤਾਂ ਤੁਸੀਂ ਆਪਣੇ ਆਪ ਦੇਖਿਓ ਕਿ ਹਾਂ ਵੀ ਵਾਲ ਵੀ ਕਾਲੇ ਹੋਣਗੇ, ਲੰਬੇ ਵੀ ਹੋਣਗੇ, ਠੀਕ ਆ, ਤੇ ਵਾਲ ਝੜਨੋਂ ਵੀ ਹਟਣਗੇ। ਤੇ ਜ਼ਰੂਰ ਇਹ ਚੀਜ਼ਾਂ ਦਾ ਇਸਤੇਮਾਲ ਕਰਿਓ, ਠੀਕ ਆ। ਵਾਲਾਂ ਵਾਸਤੇ ਬਹੁਤ ਵਧੀਆ ਚੀਜ਼ ਆ। ਮੈਂ ਇੱਕ ਪਾਊਡਰ ਲੈ ਲਿਆ, ਅੱਧੀ ਕੌਲੀ ਇਹ, ਠੀਕ ਆ। ਤੇ ਜੇ ਪੁੱਛ ਸਕਦੇ ਕਿ ਕਿਹੜੀ ਚੀਜ਼ ਆ, ਫਿਰ ਮੈਂ ਦੱਸਾਂਗੀ। ਤੇ ਕਲੌਂਜੀ ਦਾ ਸਿਰਫ ਆਪਾਂ ਪਾਣੀ ਪਾਉਣਾ, ਬੀ ਨਹੀਂ ਬਿਲਕੁਲ ਵੀ ਪਾਉਣਾ, ਠੀਕ ਆ। ਦੋ ਚਾਰ ਦਾਣੇ ਪੈ ਜਾਣ ਤਾਂ ਕੋਈ ਗੱਲ ਨਹੀਂ ਵੈਸੇ, ਬਾਕੀ ਆਪਾਂ ਪਾਣੀ ਪਾਉਣਾ ਤੇ ਇਹਨੂੰ ਰੱਖ ਦੇਣਾ ਸਾਈਡ ਤੇ, ਠੀਕ ਆ। ਤੇ ਉੱਪਰੋਂ ਮੇਥੀ ਦਾਣੇ ਦਾ ਪਾਣੀ ਆ, ਰਾਤ ਮੈਂ ਭਿਉਂ ਕੇ ਰੱਖ ਲਏ ਸੀ। ਇੱਕ ਇੱਕ ਚਮਚਾ ਦੋਨਾਂ ਚੀਜ਼ਾਂ ਦਾ ਹੀ ਆ, ਜ਼ਿਆਦਾ ਨਹੀਂ ਆ, ਠੀਕ ਆ। 10 ਰੁਪਏ ਦੀ ਕਾਫੀ ਆ ਜਾਂਦੇ ਆ। ਤੇ ਬਸ ਆ ਪਾਣੀ ਪਾਉਣਾ ਇਹਨਾਂ ਨੂੰ, ਬਾਕੀ ਰੱਖ ਦੇਣਾ। ਇਹ ਆਪਣੇ ਬੀਜਣ ਦੇ ਵੀ ਕੰਮ ਆ ਸਕਦਾ ਵਾ, ਠੀਕ ਆ। ਤੇ ਬਾਕੀ ਅੱਧੀ ਕੌਲੀ ਜਿਹੜੀ ਦਹੀਂ ਦੀ ਲਈ ਸੀ, ਇਹ ਵੀ ਲੈਣੀ ਆ, ਠੀਕ ਆ। ਮੈਂ ਆਪਣੇ ਆਪਣੇ ਬੱਚਿਆਂ ਦੇ ਇਹੀ ਚੀਜ਼ਾਂ ਇਸਤੇਮਾਲ ਕਰਦੀ ਹਾਂ। ਅਸੀਂ ਸ਼ੈਂਪੂ ਘੱਟ ਹੀ ਵਰਤੀਦਾ ਵਾ, ਠੀਕ ਆ। ਤੇ ਬਹੁਤਾ ਨਹੀਂ ਸ਼ੈਂਪੂ ਵਰਤੀਦਾ, ਕਿਉਂਕਿ ਉਹਨਾਂ 'ਚ ਕੈਮੀਕਲ ਜ਼ਿਆਦਾ ਹੁੰਦੇ ਆ, ਇਸ ਕਰਕੇ, ਠੀਕ ਆ। ਤੇ ਆ ਵੇਖੋ, ਇਸ ਤਰ੍ਹਾਂ ਇਹਨੂੰ ਮੈਂ ਬਾਰ-ਬਾਰ ਹਿਲਾਉਂਦੀ ਰਹਿਣਾ ਵਾ, ਠੀਕ ਆ। ਤੇ ਆਪਣੇ ਆਪ ਹੀ ਆਟੋਮੈਟਿਕ ਵੇਖ ਲਓ ਕਾਲਾ ਰੰਗ ਇਹਨੇ ਛੱਡਣਾ ਸ਼ੁਰੂ ਕਰ ਦੇਣਾ ਇਹ ਚੀਜ਼ਾਂ ਨੇ ਜਿਹੜੀਆਂ ਮੈਂ ਪਾਈਆਂ ਵਾ, ਠੀਕ ਆ। ਤੇ ਕਈ ਬਰੱਸ਼ ਦੇ ਨਾਲ, ਹੱਥ ਨਾਲ, ਜਿਸ ਤਰ੍ਹਾਂ ਵੀ ਲਾ ਸਕਦੇ ਤੁਸੀਂ ਲਾ ਸਕਦੇ ਜੇ, ਠੀਕ ਆ। ਪਰ ਮੈਂ ਹੱਥ ਨਾਲ ਨਹੀਂ ਲਾਉਂਦੀ ਹੈਗੀ ਹੱਥ, ਕਿਉਂਕਿ ਇਹ ਫਿਰ ਜਿਹੜਾ ਰੰਗ ਵਾ ਨਾ, ਇਹ ਹੱਥਾਂ 'ਤੇ ਵੀ ਚੜ੍ਹਨਾ ਸ਼ੁਰੂ ਹੋ ਜਾਂਦਾ ਫਿਰ, ਠੀਕ ਆ। ਤੇ ਬਾਕੀ ਮੇਰੇ ਬੱਚਿਆਂ ਦੇ ਵੀ ਵਾਲ ਲੰਬੇ ਹੋਏ ਵਾ, ਮੇਰੇ ਵੀ ਹੋਏ ਵਾ। ਪਹਿਲੋਂ ਮੇਰੇ ਵਾਲ ਵੀ ਛੋਟੇ ਸੀ, ਬਹੁਤ ਝੜ ਗਏ ਸੀ ਮੇਰੀ ਵੱਡੀ ਬੇਟੀ ਹੋਣ ਤੋਂ ਬਾਅਦ।
ਤੇ ਹੁਣ ਕਾਫੀ ਫਰਕ ਪਿਆ ਇਹ ਚੀਜ਼ ਇਸਤੇਮਾਲ ਕਰਨ ਨਾਲ। ਤੇ ਤੁਹਾਨੂੰ ਪਤਾ ਨਾਨੀਆਂ ਹੈ ਨਾ, ਤੇ ਇਹਨਾਂ ਨੇ ਬਹੁਤ ਸਾਡੇ ਤੇਲ ਝੱਸਣਾ ਵਾਲਾਂ 'ਤੇ, ਹੈ ਨਾ, ਤੇ ਵਾਲ ਗਰੋ ਵੀ ਕਰਨੇ, ਜ਼ਿਆਦੇ ਲੰਬੇ ਵੀ ਹੋਣੇ। ਤੇ ਹੁਣ ਅੱਜ ਕੱਲ੍ਹ ਤੇ ਟਾਈਮ ਹੀ ਨਹੀਂ ਕਿਸੇ ਕੋਲ ਰਹਿ ਗਿਆ ਕਿ ਇੰਨਾ ਵਾਲਾਂ 'ਤੇ, ਸਿਰ 'ਤੇ ਤੇਲ ਲਾਵੇ। ਤੁਹਾਨੂੰ ਮੈਂ ਫਰਕ ਕੁਛ ਦਿਖਾਲਦੀ, ਪਤਾ ਕਿੱਦਾਂ? ਕਿਉਂਕਿ ਤੁਹਾਨੂੰ ਨਹੀਂ ਇੱਦਾਂ ਪਤਾ ਲੱਗਣਾ। ਤੇ ਆਹ ਵੇਖਿਓ ਰੰਗ, ਹੈ ਨਾ, ਇਸੇ ਕਰਕੇ ਇਹਨੂੰ ਕੌਲੀ 'ਚ ਅਲੱਗ ਕੁਛ ਕੱਢਦੀ ਮੈਂ, ਠੀਕ ਆ। ਇਹਨੂੰ ਕੌਲੀ 'ਚ ਅਲੱਗ ਕੱਢਦੀ ਆ ਇੰਨੇ ਕੁ ਨੂੰ, ਤੇ ਬਾਅਦ ਵਿੱਚ ਫਿਰ ਤੁਹਾਨੂੰ ਦਿਖਾ ਲਾਂਗੀ, ਠੀਕ ਆ। ਤੇ ਅਸੀਂ ਸਾਰੇ ਘਰ ਦੇ ਮੈਂਬਰ ਬਸ ਸ਼ੈਂਪੂ ਘੱਟ ਹੀ ਯੂਜ਼ ਕਰੀਦਾ, ਬਸ ਇਹੀ ਚੀਜ਼ ਪੇਸਟ ਬਣਾ ਕੇ ਇਹੀ ਵਾਲਾਂ 'ਚ ਲਾਈਦੀ ਆ ਤੇ ਬਾਅਦ 'ਚ ਸਾਦੇ ਪਾਣੀ ਨਾਲ ਸਿਰ ਨਹਾ ਲਈਦਾ ਬਸ। ਬਹੁਤ ਹੀ ਵਧੀਆ ਰਿਜ਼ਲਟ ਮਿਲਦਾ ਵਾ, ਠੀਕ ਆ। ਬਸ ਕੜਾਹੀ ਲੋਹੇ ਦੀ ਲੈਣੀ ਆ, ਕੜਾਹੀ ਨਹੀਂ ਹੋਰ ਕੋਈ ਲੈਣੀ, ਕੜਾਹੀ ਲੋਹੇ ਦੀ ਲੈਣੀ ਆ। ਬਸ ਇਹਨੂੰ ਹਿਲਾ ਹਿਲਾ ਕੇ ਇਸ ਤਰ੍ਹਾਂ ਬਸ ਇਹਦਾ ਘੋਲ ਤਿਆਰ ਕਰਨਾ। ਤੇ ਪਹਿਲਾਂ ਮੇਰੇ ਵੀ ਵਾਲ ਬਹੁਤ ਲੰਬੇ ਸੀ, ਝੜ ਗਏ ਮੇਰੀ ਵੱਡੀ ਬੇਟੀ ਹੋਣ ਤੋਂ ਬਾਅਦ, ਤੇ ਮੇਰੇ ਇੰਨੇ ਰਹਿ ਗਏ ਸੀ, ਇੰਨੇ ਇੰਨੇ ਹੋਰ ਵਧੇ ਆ ਮੇਰੇ ਵਾਲ, ਹੈ ਨਾ, ਇਸੇ ਚੀਜ਼ ਦੇ ਨਾਲ। ਤੇ ਤੁਸੀਂ ਵੀ ਜ਼ਰੂਰ ਇਸਤੇਮਾਲ ਕਰਿਓ। ਮੇਰੇ ਵਾਲ ਬਹੁਤ ਝੜਨ ਲੱਗ ਪਏ ਸੀ ਤੇ ਮੈਂ ਫਿਰ ਇਹੀ ਚੀਜ਼ ਵਰਤਦੀ ਰਹੀ, ਠੀਕ ਆ। ਤੇ ਹੁਣ ਮੇਰੇ ਵਾਲ ਵੀ ਬਹੁਤ ਲੰਬੇ ਆ ਤੇ ਮੇਰੀ ਛੋਟੀ ਬੇਟੀ ਦੇ ਵੀ ਵਾਲ ਨਹੀਂ ਸੀ ਵੱਧਦੇ ਜਿੱਦਾਂ, ਤੇ ਇਹਦੇ ਵੀ ਮੈਂ ਇਹੀ ਲਾਉਂਦੀ ਆ। ਸਿਰ ਨਹਾਉਣ ਤੋਂ ਪਹਿਲਾਂ 10-15 ਮਿੰਟ ਪਹਿਲਾਂ ਲਾ ਲੈਣਾ ਤੇ ਬਾਅਦ ਵਿੱਚ ਸਿਰ ਸਾਦੇ ਪਾਣੀ ਨਾਲ ਧੋ ਲੈਣਾ, ਹੈ ਨਾ। ਰਾਤ ਇੱਧਰ ਦਿਖਾ, ਸਾਰੀ ਰਾਤ ਇਹਨੂੰ ਮਤਲਬ ਭਿਉਂ ਕੇ ਇਸ ਚੀਜ਼ਾਂ ਨੂੰ ਰੱਖ ਦੇਣਾ, ਠੀਕ ਆ। ਤੇ ਰਾਤ ਨੂੰ ਬਣਾ ਕੇ ਇੱਦਾਂ ਰੱਖ ਦੋਗੇ ਸਾਰੀ ਰਾਤ ਓਵਰਨਾਈਟ, ਹੈ ਨਾ, ਕੜਾਹੀ ਦੇ ਵਿੱਚ, ਤੇ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ। ਵੇਖੋ, ਆਹ ਚੀਜ਼ ਦਾ ਹਾਲੇ ਥੋੜ੍ਹਾ ਜਿਹਾ ਫਰਕ ਵਾ ਨਾ, ਤੇ ਆਹ ਵੇਖੋ, ਇਹ ਆਹ ਲਓ, ਹੈ ਨਾ, ਕਾਲਾਪਨ ਹੋ ਗਿਆ ਨਾ। ਇਹ ਵਾਲ ਡਾਈ ਵਾਲਾ ਹਿਸਾਬ ਹੋ ਜਾਂਦਾ ਵਾ, ਠੀਕ ਆ। ਤੇ ਨੈਚੁਰਲ ਉਹ ਵੀ, ਆਹ ਵੇਖੋ, ਬਿਲਕੁਲ ਠੀਕ ਆ। ਤੇ ਆਹ ਚੀਜ਼ ਦਾ ਵਾ ਫਰਕ ਹਾਲੇ, ਠੀਕ ਆ। ਤੇ ਇਹਨੂੰ ਮੈਂ ਅਜੇ ਹੋਰ ਟਾਈਮ ਰੱਖਾਂਗੀ, ਠੀਕ ਆ। ਮੈਂ ਇੰਨੀ ਜਲਦੀ ਨਹੀਂ ਇਹਨੂੰ ਇਸਤੇਮਾਲ ਕਰਨਾ ਹਾਲੇ, ਤੇ ਜਿੰਨਾ ਚਿਰ ਐ ਬਿਲਕੁਲ ਪਿਓਰ ਕਾਲਾ ਨਹੀਂ ਨਾ ਹੋ ਜਾਂਦਾ, ਓਨਾ ਚਿਰ ਨਹੀਂ ਇਹਨੂੰ ਕਰਨਾ ਇਸਤੇਮਾਲ, ਠੀਕ ਆ। ਆਹ ਵੇਖੋ ਹੁਣ ਇਹਦੇ ਵਿੱਚ ਤੇ ਇਹਦੇ ਵਿੱਚ ਕਿੰਨਾ ਫਰਕ ਹੈ ਨਾ। ਆਹ ਥੋੜ੍ਹਾ ਪਤਲੇਪਨ ਦੇ ਵਿੱਚ ਵਾ, ਹੈ ਨਾ, ਤੇ ਇਹਨੂੰ ਜਿੱਦਾਂ ਜਿੱਦਾਂ ਫੈਂਟੀ ਜਾਵਾਂਗੇ, ਇੱਦਾਂ ਇਹਨੇ ਸੰਘਣਾ ਹੋਈ ਜਾਣਾ ਵਧੀਆ। ਆਹ ਵੇਖੋ, ਹੈ ਨਾ, ਤੇ ਆਹ ਪਤਲਾ ਜਿਹਾ ਵਾ, ਤੇ ਇਹਦਾ ਕਲਰ ਤੇ ਇਹਦਾ ਕਲਰ ਵੇਖੋ। ਆਹ ਵੇਖੋ, ਇਹ ਇੱਕ ਮਿੰਟ, ਇੱਥੋਂ ਦਿਖਾਉਂਦੇ ਹਾਂ। ਆਹ ਦੇਖੋ, ਹੈ ਨਾ, ਕਿੰਨਾ ਫਰਕ ਵਾ। ਠੀਕ ਆ।
ਤੁਸੀਂ ਆਪ ਹੀ ਕਮੈਂਟਾਂ ਦੇ ਵਿੱਚ ਦੱਸਿਓ, ਕਮੈਂਟਾਂ ਦੇ ਵਿੱਚ ਕੀ ਦੱਸਣਾ, ਤੇ ਬਾਕੀ ਤੁਸੀਂ ਤਰੀਕਾ ਅਜ਼ਮਾ ਕੇ ਜ਼ਰੂਰ ਵੇਖਿਓ ਤੇ ਆਪੇ ਖੁਦ ਹੀ ਤੁਹਾਨੂੰ ਇਸ ਗੱਲ ਦਾ ਪਤਾ ਲੱਗ ਜਾਣਾ ਵਾ। ਕਿ ਬੇਟੀਆਂ ਦੇ ਲੱਗੀ ਸਿਰ ਤੇ ਲਾਉਣ ਤੇ ਕੁਛ ਆਪਣੇ ਲਾਵਾਂਗੀ। ਇਹ ਸਾਡਾ ਤਿੰਨ ਜਾਣੀਆਂ ਦਾ, ਮੈਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਨੀ ਸੀ ਤੇ ਇਸ ਕਰਕੇ ਮੈਨੂੰ ਹੁਣ ਬਣਾ ਕੇ ਹੁਣ ਹੀ ਲਾਉਣਾ ਪਿਆ, ਨਹੀਂ ਤੇ ਮੈਂ ਰਾਤ ਭਿਉਂ ਕੇ ਸਾਰਾ ਕੁਛ ਰੱਖ ਦਿੰਦੀ ਹੁੰਦੀ ਸਮਾਨ, ਠੀਕ ਆ ਜੀ। ਤੇ ਆਹ ਵੇਖੋ, ਹੁਣ ਇਹ ਬਰਸ਼ ਵਗੈਰਾ ਹੈਗਾ ਤੇ ਉਹ ਲਾ ਸਕਦੇ ਤੁਸੀਂ, ਤੇ ਜਾਂ ਕੁਛ ਦਸਤਾਨੇ ਵਗੈਰਾ ਆਉਂਦੇ ਆ, ਉਹ ਤੁਸੀਂ ਚੜ੍ਹਾ ਲਓ ਹੱਥਾਂ ਤੇ ਫੇਰ ਲਾਵੋ, ਠੀਕ ਆ। ਹੱਥਾਂ ਨਾਲ ਨਾ ਲਾਇਓ, ਹੱਥ ਕਾਲੇ ਹੋ ਜਾਣੇ ਤੁਹਾਡੇ, ਠੀਕ ਆ। ਲਓ ਜੀ, ਨੇ ਮੇਰੇ ਤੋਂ ਹੈ ਨਹੀਂ ਸੀ ਤੇ ਮੈਂ ਲਿਫਾਫਾ ਲੈ ਲਿਆ, ਲਿਫਾਫਾ ਹੀ ਹੁਣ ਹੱਥ ਤੇ ਚੜ੍ਹਾਵਾਂਗੀ, ਠੀਕ ਆ। ਤੇ ਇਹਦੇ ਨਾਲ ਹੀ ਮੈਂ ਕਰਾਂਗੀ ਇੱਦਾਂ, ਜਿੱਦਾਂ ਆਪਾਂ ਮਹਿੰਦੀ ਲਾਉਂਦੇ ਆ ਨਾ ਸਿਰ ਦੇ ਵਿੱਚ, ਜੜ੍ਹਾਂ ਦੇ ਵਿੱਚ, ਇਸੇ ਤਰ੍ਹਾਂ ਹੀ ਇਹਨੂੰ ਲਾਉਣਾ ਵਾ, ਠੀਕ ਆ। ਇਹਦੇ ਵਾਲ ਹੈਗੇ 20 ਇੰਚ, 20 ਇੰਚ ਲੰਬੇ ਹੈਗੇ ਆ ਵਾਲ, ਠੀਕ ਆ। ਤੇ ਹੁਣ ਥੋੜ੍ਹਾ ਜਿਹਾ ਫੋਨ ਫੜਨ ਦੀ ਦਿੱਕਤ ਜਿਹੀ ਆਉਣ ਡਈ ਸੀ ਤੇ ਤਾਂ ਕਰਕੇ ਨਹੀਂ ਤੁਹਾਨੂੰ ਦਿਖਾ ਲਿਆ, ਨਹੀਂ ਤੇ ਉਹ, ਠੀਕ ਆ ਜੀ।
ਮੰਮੀ, ਹੌਲੀ ਕਰ, ਮੈਂ ਚੱਲ।
ਮੈਂ ਹੁਣ ਸਾਰੇ ਲਾਤੇ ਆ, ਹਨਾ। ਤੇ ਆਹ ਵੇਖੋ, ਥੱਲੇ ਨਾ ਇਹਦੇ ਭੂਰੇ ਜਿਹੇ ਬਰਾਊਨ ਜਿਹੇ ਵਾਲ ਆ। ਇਹਦੇ ਵਾਲ ਨਾ ਆਪਣੇ ਪਾਪਾ ਦੇ ਲਏ, ਉਹਨਾਂ ਦੇ ਵੀ ਬਹੁਤ ਭੂਰੇ ਜਿਹੇ ਵਾਲ ਆ, ਤੇ ਕੱਕੇ ਭੂਰੇ ਜਿਸ ਤਰ੍ਹਾਂ। ਇਹਦੇ ਵਾਲਾਂ ਤੇ ਜ਼ਿਆਦਾ ਲਾਉਂਦੀ, ਬਹੁਤ ਜ਼ਿਆਦਾ ਸੀ ਇਹਦੇ ਕੱਕੇ ਭੂਰੇ ਪੀਲੇ ਪੀਲੇ ਜਿਹੇ ਸੀ ਕੰਨ ਦੇ ਵਿੱਚ, ਇਹਦੇ ਨਾਲ ਹੀ ਇਹਦੇ ਠੀਕ ਹੋਏ ਨੇ ਵਾਲ। ਤੇ ਇਸ ਕਰਕੇ ਮੈਂ ਤੁਹਾਡੇ ਸਾਰਿਆਂ ਦੇ ਨਾਲ ਇਹ ਸ਼ੇਅਰ ਕੀਤਾ, ਠੀਕ ਆ, ਤਰੀਕਾ। ਤੇ ਇਸ ਤਰ੍ਹਾਂ ਕਰਕੇ ਤੇ ਇਹਨੂੰ ਕੋਈ ਮਤਲਬ ਆਪਾਂ ਜੂੜਾ ਕਰ ਦੇਣਾ ਜਿਸ ਤਰ੍ਹਾਂ ਬਾਅਦ ਚੋਂ। ਅੱਛਾ, ਅੱਛਾ। ਬਸ, ਇਹ ਥੋੜ੍ਹਾ ਜਿਹਾ ਨਾ ਇਹ ਸੁੱਕ ਜਾ ਜਿੱਦਾਂ ਜਾਊਗਾ ਨਾ, ਤੇ ਫੇਰ ਆਪਾਂ ਇਹਨੂੰ ਧੋ ਲੈਣਾ, ਠੀਕ ਆ। ਹੁਣ ਹੱਥ ਮੇਰੇ ਤਾਂ, ਹੱਥ ਮੇਰੇ ਵੇਖ ਲਓ ਕਿੱਦਾਂ ਦੇ ਹੋ ਗਏ ਆ, ਠੀਕ ਆ। ਤੇ ਹੁਣ ਮੈਂ ਵੀ ਆਪਣੇ ਵਾਲਾਂ ਤੇ ਲਾਉਂਗੀ, ਠੀਕ ਆ ਜੀ। ਤੇ ਮੇਰੇ ਵੀ ਵਾਲ ਇੱਧਰ ਦੇਖੋ, ਠੀਕ ਆ।